ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਉਦਾਸੀਨ ਡੇਰਾ ਬਾਬਾ ਗਾਜੀ ਦਾਸ ਜੀ ਪਿੰਡ ਲਸਾੜਾ ਵਿਖੇ ਧੰਨ ਧੰਨ ਬਾਬਾ ਗਾਜੀ ਦਾਸ ਜੀ ਦਾ ਪੰਜ ਸੌ ਅਠਾਰਵਾਂ ਪਾਵਨ ਜਨਮ ਦਿਹਾੜਾ ਮੁੱਖ ਸੇਵਾਦਾਰ ਬਾਬਾ ਬਲਵੰਤ ਸਿੰਘ ਜੀ ਦੀ ਸਰਪ੍ਰਸਤੀ ਹੇਠ ਅਤੇ ਸਮੂਹ ਸੰਗਤ ਦੇ ਵਡਮੁੱਲੇ ਸਹਿਯੋਗ ਨਾਲ ਬੜੀ ਹੀ ਪ੍ਰੇਮ ਭਾਵਨਾ ਤੇ ਸ਼ਰਧਾ ਨਾਲ ਮਨਾਇਆ ਗਿਆ। ਸਮਾਗਮ ਦੌਰਾਨ ਸਾਧੂਆਂ, ਸੰਤਾਂ ਤੇ ਮਹਾਂਪੁਰਸ਼ਾਂ ਨੇ ਵੱਡੀ ਗਿਣਤੀ ਵਿੱਚ ਆ ਕੇ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ। ਇਸ ਮੌਕੇ ਤੇ ਕੀਰਤਨੀ ਜੱਥਿਆਂ ਤੇ ਕਵੀਸ਼ਰਾਂ ਵੱਲੋਂ ਸੰਗਤਾਂ ਨੂੰ ਰੱਬੀ ਬਾਣੀ ਰਾਹੀਂ ਨਿਹਾਲ ਕੀਤਾ। ਇਸ ਮੌਕੇ ਤੇ ਖੂਨਦਾਨ ਕੈਂਪ ਤੇ ਦਸਤਾਰ ਮੁਕਾਬਲੇ ਵੀ ਕਰਵਾਏ ਗਏ ਅਤੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਲਈ ਅੰਮ੍ਰਿਤ ਵੀ ਛਕਾਇਆ ਗਿਆ। ਸਮਾਗਮ ਦੇ ਅੰਤ ਵਿੱਚ ਬਾਬਾ ਬਲਵੰਤ ਸਿੰਘ ਜੀ ਵੱਲੋਂ ਪੁੱਜੀਆਂ ਸ਼ਖਸੀਅਤਾਂ ਤੇ ਅੰਮ੍ਰਿਤਧਾਰੀ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ। PT News Punjab ਦੇ ਨਾਲ ਲਸਾੜਾ ਤੋਂ ਤਰਸੇਮ ਸਿੰਘ ਗਿੱਲ ਤੇ ਜੋਗਿੰਦਰ ਸਿੰਘ ਆਜ਼ਾਦ ਦੀ ਵਿਸ਼ੇਸ਼ ਰਿਪੋਰਟ।
ਕਰਮ ਕਮਾਇਆ ਉਹਦੇ ਤੇਰੇ ਨੀਵਾਂ ਹੋਣਾ ਪਊ, ਜੇ ਸ਼ਬਦ ਨਾ ਮੰਨੀ।
PT News Punjab ਵੱਲੋਂ ਆਪ ਸਭ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਪੱਤਰਕਾਰ ਜੋਗਿੰਦਰ ਸਿੰਘ ਆਜ਼ਾਦ। ਸੋ ਗੱਲ ਕਰਨ ਜਾ ਰਹੇ ਹਾਂ, ਅੱਜ ਅਸੀਂ ਪਹੁੰਚੇ ਹਾਂ ਬਾਬਾ ਗਾਜੀ ਦਾਸ ਜੀ ਡੇਰਾ, ਜਿਹੜਾ ਕਿ ਪਿੰਡ ਲਸਾੜਾ ਵਿਖੇ ਸਥਿਤ ਹੈ। ਉੱਥੋਂ ਦੇ ਮੁੱਖ ਸੇਵਾਦਾਰ ਗੱਦੀ ਨਸ਼ੀਨ ਅ, ਬਾਬਾ ਬਲਵੰਤ ਦਾਸ ਜੀ। ਸਭ ਤੋਂ ਪਹਿਲਾਂ ਪੀਟੀ ਨਿਊਜ਼ ਪੰਜਾਬ ਵੱਲੋਂ ਤੁਹਾਡਾ ਹਾਰਦਿਕ ਸਵਾਗਤ ਹੈ। ਸੋ ਅੱਜ ਦੇ ਇਸ ਸਮਾਗਮ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਜ਼ਾਦ ਜੀ, ਪਹਿਲਾਂ ਤਾਂ ਆਪ ਜੋ ਪੱਤਰਕਾਰ ਹੋ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਜਤਿੰਦਰਪਾਲ ਜੀ ਸ਼ਰਮਾ, ਜੋ ਪਟਿਆਲੇ ਤੋਂ ਪਹੁੰਚੇ ਨੇ, ਹਿਊਮਨ ਸਰਵਿਸ ਸੁਸਾਇਟੀ ਦੇ ਜਿਹੜੇ ਚੇਅਰਮੈਨ ਨੇ, ਉਹਨਾਂ ਦਾ ਨਾਲ ਆਏ ਪਰਿਵਾਰ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਹੈ। ਸਾਡੇ ਅੱਜ ਬਾਬਾ ਗਾਜੀ ਦਾਸ ਮਹਾਰਾਜ ਜੀ ਦਾ ਜੋ ਅਵਤਾਰ ਦਿਹਾੜਾ, ਅੱਜ ਪੰਜ ਸੌ ਅਠਾਰ੍ਹਵਾਂ ਅਵਤਾਰ ਦਿਹਾੜਾ ਮਨਾਇਆ ਹੈ, ਜਿਹੜੀਆਂ ਕਿ ਸਿੱਖ ਸੰਗਤਾਂ ਬਹੁਤ ਨੂਰਪੁਰ ਬੇਦੀ ਸਾਈਡ, ਬਲਾਚੌਰ ਔਰ ਸਾਡੇ ਇਲਾਕੇ ਦੀਆਂ ਸੰਗਤਾਂ ਨੇ ਆ ਕੇ ਸਰਧਾ ਸਰਧਾ ਭਾਵਨਾ ਦੇ ਨਾਲ ਮਨਾਇਆ ਹੈ। ਔਰ ਨਾਲ ਹੀ ਖੂਨਦਾਨ ਕੈਂਪ, ਕੇਸਾਂ ਦੇ ਮੁਕਾਬਲੇ, ਦਸਤਾਰ ਮੁਕਾਬਲੇ, ਜਿਹੜੇ ਬੱਚਿਆਂ ਨੇ ਅੰਮ੍ਰਿਤ ਛਕਿਆ ਹੈ, ਸਾਰਿਆਂ ਦਾ ਉਹਨਾਂ ਦਾ ਸਨਮਾਨਿਤ ਕੀਤਾ ਗਿਆ ਹੈ। ਬੇਨਤੀ ਕਰਦੇ ਹਾਂ ਸਿੱਖ ਸੰਗਤਾਂ ਨੂੰ ਵੀ ਇਸ ਸਥਾਨ 'ਤੇ ਆ ਕੇ ਸ਼ਰਧਾ ਤੇ ਭਾਵਨਾ ਦੇ ਨਾਲ ਆਪਣੀਆਂ ਜੋ ਮਨ ਦੀਆਂ ਮੁਰਾਦਾਂ ਨੇ ਆਪਣੀਆਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਦਾਸ ਦੀ ਤਾਂ ਬਚਪਨ ਤੋਂ ਇਹੀ ਬੇਨਤੀ ਹੈ ਵੀ ਨਸ਼ਿਆਂ ਤੋਂ ਮੁਕਤ ਰਹੋ, ਗੁਰੂ ਦੇ ਨਾਲ ਜੁੜੋ, ਨਾਮ ਜਪੋ। ਇਹ ਨਹੀਂ ਹੈਗਾ ਵੀ ਅਸੀਂ ਅੰਮ੍ਰਿਤ ਛਕ ਕੇ ਨਾਮ ਜਪ ਜਪ ਸਕਦੇ ਹਾਂ। ਹਰ ਇੱਕ ਨੂੰ ਖੁੱਲ੍ਹ ਹੈ। ਸਾਡਾ ਜੋ ਇੰਡੀਆ ਦੇਸ਼ ਹੈ, ਉਹਨੂੰ ਹਰ ਧਰਮ ਨੂੰ ਖੁੱਲ੍ਹ ਹੈ ਕਿ ਪਰਮਾਤਮਾ ਇੱਕ ਹੈ, ਉਹਨੂੰ ਯਾਦ ਕਰੋ, ਸਮਾਜ ਦੇ ਵਿੱਚ ਵਧੀਆ ਵਿਚਰੋ, ਗਰੀਬਾਂ ਦੀ ਸੇਵਾ ਕਰੋ।
ਅ, ਡੇਰਾ ਬਾਬਾ ਗਾਜੀ ਦਾਸ ਜੀ ਲਸਾੜਾ ਤੇ ਹੁਣ ਗੱਲਬਾਤ ਕਰਨ ਜਾ ਰਹੇ ਹਾਂ ਅਸੀਂ ਹਿਊਮਨ ਸਰਵਿਸ ਅ, ਸੁਸਾਇਟੀ ਅ, ਦੇ ਕੌਮੀ ਪ੍ਰਧਾਨ ਸ਼੍ਰੀ ਜਤਿੰਦਰ ਸ਼ਰਮਾ ਜੀ। ਸਭ ਤੋਂ ਪਹਿਲਾਂ ਪੀਟੀ ਨਿਊਜ਼ ਪੰਜਾਬ ਵੱਲੋਂ ਤੁਹਾਡਾ ਹਾਰਦਿਕ ਸਵਾਗਤ ਹੈ। ਸੋ ਅਜੋਕੇ ਸਮੇਂ ਦੇ ਵਿੱਚ ਬਹੁਤ ਸਮਾਜਿਕ ਕੁਰੀਤੀਆਂ ਦਿਨੋਂ ਦਿਨ ਵੱਧ ਰਹੀਆਂ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਮੈਂ ਸਭ ਤੋਂ ਪਹਿਲਾਂ ਪੰਜਾਬ ਪ੍ਰਧਾਨ ਹਿਊਮਨ ਸਰਵਿਸ ਸੁਸਾਇਟੀ ਜਤਿੰਦਰ ਸ਼ਰਮਾ, ਬਾਬਾ ਗਾਜੀ ਦਾਸ ਜੀ, ਧੰਨ ਬਾਬਾ ਗਾਜੀ ਦਾਸ ਜੀ, ਬਾਬਾ ਚਰਨ ਜੀਵਨ ਸਿੰਘ ਜੀ ਤੇ ਬਾਬਾ ਬਲਵੰਤ ਸਿੰਘ ਜੀ, ਤਰਸੇਮ ਚੇਅਰਮੈਨ ਜੀ, ਤੇ ਆਪਣਾ ਜੋ ਤੁਸੀਂ ਪੀਟੀਐਨ ਨਿਊਜ਼ ਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਇਸ ਅੱਛੇ ਸ਼ੁਭ ਦਿਹਾੜੇ ਤੇ ਇੱਥੇ ਪਹੁੰਚੇ ਨੇ। ਤੇ ਮੈਂ ਕਹਿਣਾ ਚਾਹਾਂਗਾ ਵੀ ਇਹ ਇਹ ਜੋ ਹੈਗਾ ਬਾਬਾ ਬਲਵੰਤ ਸਿੰਘ ਜੀ ਨੇ ਦੀ ਜੋ ਰਹਿਨੁਮਾਈ ਹੇਠ ਕੰਮ ਹੋ ਰਿਹਾ ਹੈ, ਇਹ ਇੱਕ ਆਮ ਬੰਦੇ ਦਾ ਕੰਮ ਨਹੀਂ ਹੈ। ਇਕੱਲਾ ਬਾਬਾ ਜੀ ਉਰੇ ਹੀ ਨਹੀਂ, ਇਹਨਾਂ ਦਾ ਮੈਂ ਇੱਕ ਦੇਖਿਆ ਲੰਗਰ ਕਿਸੇ ਵੀ ਕਿਸੇ ਜਗ੍ਹਾ ਜ਼ਰੂਰਤ ਹੋਵੇ ਇਹ ਜ਼ਰੂਰ ਪਹੁੰਚਦੇ ਨੇ, ਲਗਾਤਾਰ ਚੱਲ ਰਿਹਾ ਲੰਗਰ। ਵੀ ਜੋ ਸੇਵਾ ਇਹ ਕਰ ਰਹੇ ਨੇ, ਇਸ ਤਰ੍ਹਾਂ ਦੀ ਸਿੱਖਿਆ ਸਾਰਿਆਂ ਨੂੰ ਲੈਣੀ ਚਾਹੀਦੀ ਆ ਇਹਨਾਂ ਤੋਂ। ਤੇ ਬਾਬਾ ਜੀਵਨ ਸਿੰਘ ਜੀ ਵੀ ਹੁਣ ਇਹਨਾਂ ਨੇ ਨਾਲ ਜੁੜ ਚੁੱਕੇ ਨੇ, ਮੈਂ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਤੇ ਸਾਡੇ ਉਰੇ ਸਾਡੀ ਪੂਰੀ ਟੀਮ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਮੈਂ ਇਹਨਾਂ ਨਾਲ ਜਿੱਥੇ ਵੀ ਸਾਡੀ ਕਿਤੇ ਵੀ ਪੰਜਾਬ ਦੇ ਵਿੱਚ ਡਿਊਟੀ ਲਾਉਣੀ ਕਿਸੇ ਵੀ ਕੰਮ ਵਿੱਚ, ਅਸੀਂ ਹੱਥ ਜੋੜ ਕੇ ਖੜ੍ਹੇ ਹਾਂ।
ਜੀ, ਇਹ ਸਨ ਸ਼੍ਰੀ ਜਤਿੰਦਰ ਸ਼ਰਮਾ ਜੀ। ਤੇ ਹੁਣ ਗੱਲਬਾਤ ਕਰਨ ਜਾ ਰਹੇ ਅਸੀਂ ਪੀਟੀ ਨਿਊਜ਼ ਪੰਜਾਬ ਵੱਲੋਂ ਇੱਥੋਂ ਦੇ ਅ, ਮੁੱਖ ਸੇਵਾਦਾਰ ਅ, ਬਾਬਾ ਜੀਵਨ ਜੀ। ਜੀਵਨਦਾਸ ਜੀ, ਪੀਟੀ ਨਿਊਜ਼ ਪੰਜਾਬ ਵੱਲੋਂ ਤੁਹਾਡਾ ਹਾਰਦਿਕ ਸਵਾਗਤ ਹੈ। ਅੱਜ ਦੇ ਸਮਾਗਮ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਨਾਲ ਹੀ ਨੌਜਵਾਨ ਪੀੜ੍ਹੀ ਨੂੰ ਕੀ ਤੁਹਾਡੇ ਵੱਲੋਂ ਸੁਨੇਹਾ ਇੱਕ ਨੌਜਵਾਨ ਹੋਣ ਦੇ ਨਾਤੇ?
ਮੈਂ ਇਹੀ ਕਹਿਣਾ ਚਾਹੁੰਦਾ ਹਾਂ ਅੱਜ ਦੇ ਅੱਜ ਦੇ ਸਮਾਗਮ ਬਾਰੇ ਕਿ ਅੱਜ ਬਹੁਤ ਹੀ ਵਧੀਆ ਸਮਾਗਮ ਬਹੁਤ ਹੀ ਉੱਚੇ ਪੱਧਰ 'ਤੇ ਹੋਇਆ ਹੈ ਡੇਰਾ ਬਾਬਾ ਗਾਜੀ ਦਾਸ ਜੀ ਪਿੰਡ ਲਸਾੜਾ ਦੇ ਵਿੱਚ। ਇਸ ਵਿੱਚ ਬਹੁਤ ਹੀ ਸੰਗਤਾਂ ਪਹੁੰਚੀਆਂ ਅਤੇ ਉਹਨਾਂ ਨੇ ਆਪਣੀ ਸ਼ਰਧਾ ਭਾਵਨਾ ਨਾਲ ਫੁੱਲ ਕੀਤੇ ਅਤੇ ਹੋਰ ਵੀ ਸ ਸੰਗਤਾਂ ਦੂਰ ਤੋਂ ਆਈਆਂ ਅਤੇ ਉਹਨਾਂ ਨੇ ਰਹਿਣ ਬਸੇਰੇ ਕੀਤੇ ਅਤੇ ਇਸ ਇਸੇ ਤਰ੍ਹਾਂ ਲੜੀ ਹੀ ਚੱਲਦੀ ਆ ਰਹੀ ਹੈ ਪਾਠਾਂ ਦੀ। ਸਾਰੀਆਂ ਸੰਗਤਾਂ ਨੇ ਬਹੁਤ ਹੀ ਦਿਲੋਂ ਆਪਣੀ ਸੇਵਾ ਨਿਭਾਈ।